ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਵਨੀਤ ਸਿੰਘ Bittu, ਜੋ ਕਿ ਬੇਅੰਤ ਸਿੰਘ ਦਾ ਪੋਤਰਾ ਹੈ, ਕਾਂਗਰਸ ਦੇ ਵਿੱਚ ਬੜੇ ਵੱਡੇ ਲੀਡਰ ਬਣੇ। ਕਾਂਗਰਸ ਵਾਲੇ ਕਹਿੰਦੇ ਕਿ ਸਾਡੀ ਜਿੰਦ ਜਾਨ ਹੈ ਬੇਅੰਤ ਸਿੰਘ, ਪਰ ਉਹ ਪਲਟੀ ਮਾਰ ਕੇ ਭਾਰਤੀ ਜਨਤਾ ਪਾਰਟੀ ਵਿੱਚ ਚਲੇ ਗਏ। ਉੱਥੇ ਜਾ ਕੇ ਇਸ ਗੱਲ ਦਾ ਰੌਲਾ ਪਾਇਆ ਕਿ ਮੇਰਾ ਦਾਦਾ ਜਿਹੜਾ ਬੇਅੰਤ ਸਿੰਘ ਆ, ਉਹਦਾ ਵਾਰਸ ਮੈਂ ਆ। ਸੋ ਇਹ ਗੱਲਾਂ ਜਿਹੜੀਆਂ ਪਿਛਲੇ ਦਿਨੀ ਚੱਲੀਆਂ, ਬੜੀ ਦੌੜ ਲੱਗੀ, ਪਰ ਬੀਜੇਪੀ ਨੂੰ Punjab ਦੇ ਅੰਦਰ ਕੋਈ ਸੀਟ ਨਾ ਮਿਲੀ, ਜਿਸ ਦੇ ਵਿੱਚ Bittu ਜਿਹੜਾ ਰਵਨੀਤ Bittu ਆ, ਉਹ ਵੀ ਹਾਰ ਦਾ ਮੂੰਹ ਉਹਨੂੰ ਦੇਖਣਾ ਪਿਆ। ਭਾਵੇਂ ਕੋਈ ਵੀ ਜਿੱਤਿਆ, ਜੇ ਕਾਂਗਰਸ ਜਿੱਤੀ ਆ, ਉਹਦੇ 'ਚ ਸਾਨੂੰ ਕੋਈ ਖੁਸ਼ੀ ਨਹੀਂ ਹੈਗੀ, ਪਰ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਹਾਰ ਹੋਈ ਆ, ਉਹ ਇਹ ਗੱਲ ਦਰਸਾਉਂਦੀ ਆ ਕਿ ਘੱਟ ਗਿਣਤੀਆਂ ਦੇ ਲਈ ਇੱਕ ਮਾੜਾ ਵਤੀਰਾ ਜਿਹੜਾ ਅਪਣਾਇਆ ਗਿਆ ਤੇ ਸਿੱਖਾਂ ਨੂੰ ਦਬਕੇ ਮਾਰੇ ਗਏ। ਤੇ ਰਵਨੀਤ ਸਿੰਘ Bittu ਜਿਹੜੇ ਸਿੱਖਾਂ ਦੇ ਕਾਤਲ ਬੇਅੰਤ ਸਿੰਘ ਦਾ ਅਸਲ ਵਾਰਸ ਆਪਣੇ ਆਪ ਨੂੰ ਕਹਾਉਂਦਾ ਰਿਹਾ, ਪਰ Punjab ਨੇ ਉਹਨੂੰ ਪੱਠੇ ਨਾ ਪਾਏ। ਹੁਣ ਉਹਨੂੰ ਭਾਰਤੀ ਜਨਤਾ ਪਾਰਟੀ ਵੱਲੋਂ ਬਣਾ ਦਿੱਤਾ ਗਿਆ, ਮੰਤਰੀ ਬਣਾ ਦਿੱਤਾ ਗਿਆ। ਤੇ ਮੰਤਰੀ ਬਣਨ ਤੋਂ ਬਾਅਦ ਇੱਕ ਬੜਾ ਵੱਡਾ ਬਿਆਨ ਆਉਂਦਾ, ਜਿਹਦਾ ਕਾਫੀ ਚਰਚਾ ਬੜੀਆਂ ਮੀਡੀਆ ਦੇ ਅੰਦਰ, ਸੋਸ਼ਲ ਮੀਡੀਆ ਅੰਦਰ ਚਰਚਾ ਹੈ ਕਿ Bittu ਕਹਿੰਦੇ ਕਿ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਲਈ ਆਪਣਾ ਯੋਗਦਾਨ ਪਾਵਾਂਗੇ, Punjab ਦੀ ਸ਼ਾਂਤੀ ਦੀ ਗੱਲ ਕਰਾਂਗੇ। ਮੈਂ ਇਹ ਗੱਲ ਕਹਿ ਦਿਆਂ ਕਿ ਕਿਉਂਕਿ ਉਹ ਆਪਣੇ ਆਪ ਨੂੰ ਵਾਰਸ ਮੰਨਦੇ ਆ ਬੇਅੰਤ ਸਿੰਘ ਦੇ, ਜਿਹੜਾ ਬੇਅੰਤ ਸਿੰਘ ਖਾਲੜਾ ਸਾਹਿਬ ਦੇ ਵੱਲੋਂ 25,000 ਲਾਸ਼ਾਂ ਅਣਪਛਾਤੀਆਂ ਜਿਹੜੀਆਂ ਜਲਾਈਆਂ ਗਈਆਂ ਸ਼ਮਸ਼ਾਨ ਘਾਟਾਂ ਦੇ ਵਿੱਚ ਸਿੱਖਾਂ ਦੀਆਂ, ਉਹ ਉਹਦੇ ਰਾਜਤੰਤਰ ਦੇ ਵਿੱਚ ਹੋਇਆ, ਇਹਨੂੰ ਤੁਸੀਂ ਮਿਟਾ ਨਹੀਂ ਸਕਦੇ। ਦੂਜੀ ਸ਼ਾਂਤੀ ਦੀ ਗੱਲ ਕਰਦੇ ਹੋ, ਇਸ Punjab ਦੇ ਅੰਦਰ ਅਸ਼ਾਂਤੀ ਦੇ ਸਭ ਤੋਂ ਵੱਡੇ ਅਸ਼ਾਂਤੀ ਦੇ ਦੂਤ ਕਹੂੰਗਾ ਮੈਂ, ਸ਼ਾਂਤੀ ਦੇ ਦੂਤ ਕਹੇ ਜਾਂਦੇ ਆ, ਪਰ ਅਸ਼ਾਂਤੀ ਦੇ ਦੂਤ ਕੀ ਨਾਮ ਬੇਅੰਤ ਸਿੰਘ ਜੀ ਨੇ ਇਹ Punjab ਦੇ ਅੰਦਰ ਕਾਰਾ ਕੀਤਾ, ਸਾਰੀ ਦੁਨੀਆ ਜਾਣਦੀ ਆ। ਅੱਜ Bittu ਇਹ ਗੱਲ ਕਹਿੰਦੇ ਆ ਕਿ ਮੈਂ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰਾਂਗਾ। ਇਹ ਬਿਆਨ ਉਹ ਅੱਗੇ ਕਈ ਵਾਰ ਦੇ ਚੁੱਕੇ ਆ, ਇੱਕ ਤੋਂ ਬਹੁਤ ਵੱਧ ਵਾਰ ਵੀ ਬਿਆਨ ਦੇ ਚੁੱਕੇ ਆ, ਪਰ ਉਹ ਇਸ ਗੱਲ ਤੇ ਖੜਦੇ ਨਹੀਂ। ਜਿੱਥੇ ਆਪਦੀ ਲੋੜ ਹੁੰਦੀ ਆ, ਉੱਥੇ ਇਹ ਬਿਆਨ ਜ਼ਰੂਰ ਦਿੰਦੇ ਨੇ। ਅੱਜ ਉਹਨਾਂ ਨੂੰ ਅਹੁਦਾ ਮਿਲ ਗਿਆ, ਰੁਤਬਾ ਮਿਲ ਗਿਆ, ਤਾਂ ਫਿਰ ਉਹਨੂੰ ਹੰਢਾਉਣ ਵਾਸਤੇ ਕਿਸੇ ਤਰ੍ਹਾਂ ਦੀਆਂ ਸਿਰਦਰਦੀਆਂ ਖਤਮ ਹੋਣ ਤਾਂ ਕਿ ਕੋਈ ਮਿਹਣਾ ਸਮੇਹਣਾ ਨਾ ਵੱਜੇ, ਤਾਂ ਉਹ ਇਹ ਗੱਲ ਕਰ ਰਹੇ ਆ। ਸੋ ਪਰ ਮੈਂ ਇਸ ਗੱਲ ਤੇ ਜੋ ਲੋਕ ਅੱਜ ਕੱਲ ਅੱਜ ਬੜੀ ਬਿਆਨਬਾਜ਼ੀ ਵੀ ਕਰ ਰਹੇ ਆ ਤੇ ਸਵਾਲ ਵੀ ਪੁੱਛ ਰਿਹਾ ਮੀਡੀਆ ਕਿ ਤੁਸੀਂ ਇਹਦਾ ਸਵਾਗਤ ਕਰਦੇ ਹੋ, ਮੈਨੂੰ ਇਸ ਗੱਲ ਦੇ ਬਿਆਨ ਤੇ ਕਿਸੇ ਵੀ ਤਰ੍ਹਾਂ ਸਵਾਗਤ ਕਰਨ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਮਨ ਨਹੀਂ ਹੈਗਾ, ਕਿਉਂਕਿ ਜਦੋਂ ਵੀ ਉਹ ਚੋਣ ਲੜਨ ਜਾਂਦੇ ਆ ਤਾਂ ਉਹ ਬੇਅੰਤ ਸਿੰਘ ਦੀ ਵਿਰਾਸਤ ਦੀ ਗੱਲ ਕਰਦੇ ਆ, ਉਦੋਂ ਬੇਅੰਤ ਸਿੰਘ ਦੀ ਐਂਬੈਸਡਰ ਕਾਰ ਨੂੰ ਲੈ ਕੇ ਜਾਂਦੇ ਆ, ਕਹਿੰਦੇ ਬੇਅੰਤ ਸਿੰਘ ਮੇਰਾ, ਮੈਂ ਉਹਦੀ ਪਾਏ ਹੋਏ ਪੂਰਨਿਆਂ ਤੇ ਚੱਲਦਾ। ਇੱਥੇ ਆ ਕੇ ਕੇਂਦਰੀ ਮੰਤਰੀ ਆ ਕੇ ਦਮਗਜੇ ਵੀ ਮਾਰਦੇ ਆ ਤੇ ਦਬਕੇ ਮਾਰਦੇ ਆ ਕਿ ਸਿੱਖਾਂ ਦੇ ਜਿਹੜੇ ਬੇਅੰਤ ਸਿੰਘ ਦੇ ਕਾਤਲਾਂ ਨੂੰ ਕਿਤੇ ਵੀ ਰਿਹਾ ਨਹੀਂ ਕੀਤਾ ਜਾਊਗਾ। ਸੋ ਇਹ ਕਿੱਸਾ ਰਵਨੀਤ Bittu ਦੇ ਨਾਲ ਜੁੜਿਆ ਹੋਇਆ। ਪਰ ਮੈਂ ਫਿਰ ਵੀ ਇਹ ਗੱਲ ਕਰਦਾ, ਕਿਉਂਕਿ ਅਸੀਂ ਇਹ ਚਾਹੁੰਦੇ ਹਾਂ ਕਿ ਕੋਈ ਵੀ ਜਿਹੜਾ ਸਿੱਖ, ਕਿਉਂਕਿ ਸਿੱਖ ਜਿਹੜੇ ਭੀਖ ਨਹੀਂ ਮੰਗ ਰਹੇ, ਸਿੱਖ ਆਪਣੇ ਹੱਕਾਂ ਦੀ ਗੱਲ ਕਰ ਰਹੇ ਨੇ, ਚਾਹੇ Punjab ਦੇ ਹੱਕਾਂ ਦੀ ਗੱਲ ਆ, ਪਾਣੀਆਂ ਦੀ ਗੱਲ ਆ, ਸਾਡੇ ਪੰਜਾਬੀ ਬੋਲਦੇ ਇਲਾਕਿਆਂ ਦੀ ਗੱਲ ਆ, ਚੰਡੀਗੜ੍ਹ ਦੀ ਗੱਲ ਆ, ਕੋਈ ਵੀ ਜਿੰਨੇ ਮਸਲੇ ਆ ਉਹ ਹੱਕ ਸਾਡਾ ਵਾ। ਤੇ ਖਾਸ ਤੌਰ ਤੇ ਬੰਦੀ ਸਿੰਘਾਂ ਦੀ ਰਿਹਾਈ ਵੀ ਸਾਡਾ ਹੱਕ ਆ, ਕੋਈ ਭੀਖ ਨਹੀਂ ਹੈਗੀ। ਸੋ ਇਸ ਕਰਕੇ ਰਵਨੀਤ Bittu ਜੇ ਚਾਹਣ ਤਾਂ ਉਹ ਕੰਮ ਕਰ ਸਕਦੇ ਆ, ਪਰ ਸਾਨੂੰ ਚੰਗੀ ਤਰ੍ਹਾਂ ਪਤਾ ਕਿ ਉਹਨਾਂ ਨੇ ਇੱਕ ਸਿਰਫ ਮੌਕਾ ਪ੍ਰਸਤ ਬਿਆਨਬਾਜ਼ੀ ਦਿੱਤੀ ਆ। ਪਰ ਫਿਰ ਵੀ ਇਸ ਗੱਲ ਦੀ ਆਸ ਨਹੀਂ ਮੁਕਾਉਂਦੇ ਗੇ ਕਿ ਜੋ ਭਾਰਤੀ ਜਨਤਾ ਪਾਰਟੀ ਦਾ Punjab ਦੇ ਅੰਦਰ ਜਾਂ ਹਰਿਆਣਾ ਦੇ ਅੰਦਰ ਜਾਂ ਰਾਜਸਥਾਨ ਦੇ ਅੰਦਰ ਜਿੱਥੇ ਸਿੱਖਾਂ ਦੀਆਂ ਵੋਟਾਂ ਸੀਗੀਆਂ, ਉੱਥੇ ਜੋ ਹਾਲ ਹੋਇਆ ਉਹ ਉਹਨਾਂ ਨੂੰ ਪਤਾ ਵਾ। ਉਹ ਸ਼ਾਇਦ ਇਸ ਗੱਲ ਬਾਰੇ ਸੋਚਣਗੇ, ਪਰ ਅਸੀਂ ਫਿਰ ਵੀ ਇਹ ਗੱਲ ਕਰਨੇ ਆ, ਇਤਿਹਾਸ ਇੱਕ ਗੱਲ ਦੀ ਗਵਾਹੀ ਭਰਦਾ ਹੈ ਕਿ ਔਰੰਗਜ਼ੇਬ ਜਿਹੜਾ, ਉਸ ਦੇ ਵੱਲੋਂ ਜਿਹੜੇ ਜ਼ੁਲਮ ਕੀਤੇ ਗਏ, ਚਾਹੇ ਸਿੱਖਾਂ ਤੇ ਕੀਤੇ ਗਏ, ਚਾਹੇ ਹਿੰਦੂਆਂ ਤੇ ਕੀਤੇ ਗਏ, ਉਸ ਨੇ ਜ਼ੁਲਮ ਕੀਤਾ, ਪਰ ਉਹਦਾ ਬੇਟਾ ਜਿਹੜਾ ਬਹਾਦਰ ਸ਼ਾਹ, ਉਸ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਹਨੂੰ ਰਾਜ ਗੱਦੀ ਤੇ ਬਿਠਾਉਣ ਲਈ ਕੀ ਨਾ ਉਹ ਬੜੀ ਵੱਡੀ ਕਹਿੰਦੇ ਹੁੰਦੇ ਆ ਸਹਿਯੋਗ ਵੀ ਕਰਦੇ ਆ। ਸੋ ਇਹ ਗੱਲ ਨਹੀਂ ਹੈਗੀ ਕਿ ਬੇਅੰਤ ਸਿੰਘ ਦੇ ਕਾਰਨਾਮੇ ਜਿਹੜੇ ਕੀਤੇ ਆ, ਉਹਨਾਂ ਨੂੰ ਇਹ ਗੱਲ ਕਵੇ ਕਿ ਹਾਂ ਉਹਨਾਂ ਨੇ ਜਿਹੜਾ ਜ਼ੁਲਮ ਕੀਤਾ ਤੇ ਮੈਂ ਅੱਜ Punjab ਲਈ ਜਾਂ ਸਿੱਖਾਂ ਲਈ ਕੁਝ ਕਰਨਾ ਚਾਹੁੰਦਾ ਤੇ ਕਿਸੇ ਨੂੰ ਕੋਈ ਹੱਥ ਨਹੀਂ ਫੜੇ ਹੋਏ, ਪਰ ਬਿਆਨਬਾਜ਼ੀ ਕਰਨ ਨਾਲ ਕੁਝ ਨਹੀਂ ਬਣਨਾ। ਸੋ ਅੱਜ ਇਸ ਗੱਲ ਦਾ ਕੋਈ ਸਵਾਗਤ ਨਹੀਂ ਕਰਦੇ। ਆਉਣ ਵਾਲੇ ਸਮੇਂ ਦੇ ਅੰਦਰ ਜੇ ਕੋਈ ਕਰਨਾ ਚਾਹੁੰਦਾ, ਆਪਣੇ ਮੱਥੇ ਤੋਂ ਆਪਣੇ ਦਾਦੇ ਦਾ ਦਾਗ ਮਿਟਾ ਕੇ ਅੱਗੇ ਚੱਲਣਾ ਚਾਹੁੰਦਾ, ਤਾਂ ਅਸੀਂ ਉਦੋਂ ਉਹਦਾ ਸਵਾਗਤ ਜ਼ਰੂਰ ਕਰਾਂਗੇ। ਸੋ ਅੱਜ ਇੰਨੀ ਜਲਦੀ ਕੋਈ ਐਵੇਂ ਛਿੱਟੇ ਮਾਰ ਬਿਆਨ ਦੀ ਕੋਈ ਮੈਂ ਗੱਲ ਨਹੀਂ ਕਰਨੀ ਚਾਹੁੰਦਾ, ਕੋਈ ਇਹ ਸਵਾਗਤ ਵਾਲੀ ਗੱਲ ਨਹੀਂ, ਕਿਉਂਕਿ ਪਹਿਲਾਂ ਵੀ ਉਹ ਬਹੁਤ ਵਾਰ ਕਰ ਚੁੱਕੇ ਆ।